ਤਾਂ ਪਿਤਾ ਨੇ ਆਖਿਆ ਕਿ ਨਾਨਕ, ਤੂੰ ਹੁਣ ਜਵਾਨ ਹੋ ਗਿਆ, ਘਰ ਵਿਹਲਾ ਬੈਠਾ ਰਹਿਣਾ, ਇਉਂ ਕਰਿਆ ਕਰ ਕਿ ਤੂੰ ਬਾਹਰ ਮੱਝਾਂ ਚਾਰ ਕੇ ਲਿਆਇਆ ਕਰ। ਤਾਂ ਸਾਧ ਸੰਗਤ ਸਤ ਬਚਨ ਆਖੇ, ਕਹਿੰਦੇ ਚੰਗਾ ਪਿਤਾ ਜੀ, ਸਵੇਰੇ ਮੈਂ ਮੱਝਾਂ ਗਾਵਾਂ ਚਾਰਨ ਵਾਸਤੇ ਲੈ ਜਾਵਾਂਗਾ। ਸਾਧ ਸੰਗਤ, ਦੂਸਰੇ ਦਿਨ ਸਤਿਗੁਰੂ ਨਾਨਕ ਪਾਤਸ਼ਾਹ ਮੱਝਾਂ ਗਾਵਾਂ ਨੂੰ ਚਾਰਨ ਵਾਸਤੇ ਬਾਹਰ ਲੈ ਗਏ। ਇਹ ਉਸ ਅਸਥਾਨ, ਉਸ ਪਵਿੱਤਰ ਧਰਤੀ ਨਨਕਾਣਾ ਸਾਹਿਬ ਦੀ ਗੱਲ ਹੋ ਰਹੀ ਹੈ, ਭਾਗਾਂ ਵਾਲੀ ਧਰਤੀ ਦੀ। ਸਾਰਾ ਦਿਨ ਪਸ਼ੂਆਂ ਨੂੰ ਚਾਰਿਆ ਤੇ ਸ਼ਾਮ ਨੂੰ ਘਰ ਲੈ ਆਏ। ਪਿਤਾ ਜੀ ਬੜੇ